ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jagbani ਟੀਵੀ ਤੇ ਮੈਂ ਹਾਂ ਨਵਦੀਪ ਸ਼ਰਮਾ। ਨਜ਼ਰ ਪਾਉਂਦੇ ਹਾਂ ਦੇਸ਼ ਤੇ ਦੁਨੀਆ ਦੀਆਂ ਵੱਡੀਆਂ ਖਬਰਾਂ ਤੇ। ਦਿੱਲੀ ਵਿੱਚ ਨੀਤੀ ਆਯੋਗ ਦੀ 9ਵੀਂ ਗਵਰਨਿੰਗ ਕੌਂਸਲ ਦੀ ਮੀਟਿੰਗ, ਪੀਐਮ ਮੋਦੀ ਦੀ ਪ੍ਰਧਾਨਗੀ ਵਾਲੀ ਬੈਠਕ ਤੋਂ ਇੰਡੀ ਗੱਠਜੋੜ ਨੇ ਬਾਈਕਾਟ ਦਾ ਕੀਤਾ ਐਲਾਨ। ਕਮਲਾ ਹੈਰਿਸ ਨੂੰ ਓਬਾਮਾ ਦਾ ਸਮਰਥਨ, ਅਧਿਕਾਰਤ ਤੌਰ ਤੇ ਬਣੀ ਅਮਰੀਕੀ ਰਾਸ਼ਟਰਪਤੀ ਅਹੁਦੇ ਦੀ ਉਮੀਦਵਾਰ, ਸੋਸ਼ਲ ਮੀਡੀਆ ਤੇ ਦਿੱਤੀ ਜਾਣਕਾਰੀ। ਵਿਧਾਨ ਸਭਾ ਚੋਣ ਲੜਨਗੇ ਮੁੰਬਈ ਦੇ ਸਾਬਕਾ ਪੁਲਿਸ ਕਮਿਸ਼ਨਰ ਸੰਜੇ ਪਾਂਡੇ, ਆਜ਼ਾਦ ਵਜੋਂ ਚੋਣ ਲੜਨ ਦਾ ਕੀਤਾ ਐਲਾਨ। ਊਧਮਪੁਰ-ਸ਼੍ਰੀਨਗਰ-ਬਾਰਾਮੂਲਾ ਰੇਲ ਲਿੰਕ ਇਸ ਸਾਲ ਹੋ ਜਾਵੇਗਾ ਪੂਰਾ, ਰੇਲ ਮੰਤਰੀ ਅਸ਼ਵਨੀ ਵੈਸ਼ਨਵ ਨੇ ਰਾਜ ਸਭਾ 'ਚ ਦਿੱਤੀ ਜਾਣਕਾਰੀ। NEET-UG ਦੇ ਸੰਸ਼ੋਧਿਤ ਨਤੀਜਿਆਂ ਵਿੱਚ 61 ਤੋਂ ਘਟ ਕੇ 17 ਹੋਏ ਟੌਪਰ, 4.2 ਲੱਖ ਉਮੀਦਵਾਰਾਂ ਦੇ ਬਦਲ ਗਏ ਰੈਂਕ। ਜੰਮੂ-ਕਸ਼ਮੀਰ ਦੇ ਕੁਪਵਾੜਾ 'ਚ ਅੱਤਵਾਦੀ ਹਮਲਾ, 3 ਜਵਾਨ ਜ਼ਖਮੀ, ਸਰਚ ਆਪਰੇਸ਼ਨ ਦੌਰਾਨ ਹੋਈ ਸੀ ਗੋਲੀਬਾਰੀ। ਜੰਮੂ-ਕਸ਼ਮੀਰ ਵਿੱਚ 46 ਦਿਨਾਂ 'ਚ 7 ਅੱਤਵਾਦੀ ਹਮਲਿਆਂ ਵਿੱਚ 11 ਜਵਾਨ ਹੋਏ ਸ਼ਹੀਦ। ਬਿਹਾਰ ਦੇ ਤੇਤਾਰ ਡੈਮ 'ਚੋਂ ਮਿਲੀ ਨਵੋਦਿਆ ਵਿਦਿਆਲਿਆ ਦੇ ਵਿਦਿਆਰਥੀ ਦੀ ਲਾਸ਼, ਵਾਲ ਕਟਵਾਉਣ ਲਈ ਹੋਸਟਲ ਤੋਂ ਨਿਕਲਿਆ ਸੀ, ਨਹੀਂ ਪਰਤਿਆ ਵਾਪਸ। ਨੋਇਡਾ ਵਿਖੇ ਇੰਦਰਪ੍ਰਸਥ ਗੈਸ ਲਿਮਟਿਡ ਦੀ ਪਾਈਪਲਾਈਨ ਵਿੱਚ ਲੱਗੀ ਅੱਗ, ਮੇਨਟੇਨੈਂਸ ਟੀਮ ਨੇ ਸਮੇਂ ਰਹਿੰਦਿਆਂ ਪਾਇਆ ਕਾਬੂ। ਬੈਂਗਲੁਰੂ ਵਿੱਚ ਬਿਹਾਰ ਦੀ ਰਹਿਣ ਵਾਲੀ ਔਰਤ ਦਾ ਬੇਰਹਿਮੀ ਨਾਲ ਕਤਲ, ਸਾਰੀ ਘਟਨਾ ਹੋਸਟਲ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਹੋਈ ਕੈਦ, ਮੁਲਜ਼ਮ ਨੂੰ ਫੜਨ ਲਈ 3 ਟੀਮਾਂ ਦਾ ਕੀਤਾ ਗਿਆ ਗਠਨ। ਕੇਰਲ ਵਿੱਚ ਆਪਣੇ ਪੁੱਤ ਦੇ ਨਸ਼ੇ ਤੋਂ ਪਰੇਸ਼ਾਨ ਬਜ਼ੁਰਗ ਦੰਪਤੀ ਨੇ ਕੀਤੀ ਆਤਮ ਹੱਤਿਆ, ਕਾਰ 'ਚੋਂ ਮਿਲੀਆਂ ਦੋਹਾਂ ਦੀਆਂ ਲਾਸ਼ਾਂ। ਬਲੀਆ ਵਿੱਚ ਭਿਆਨਕ ਸੜਕ ਹਾਦਸਾ, ਖੜੇ ਟਰੱਕ ਨਾਲ ਟਕਰਾਈ ਪਿਕਅਪ, ਇੱਕ ਵਿਦਿਆਰਥੀ ਦੀ ਮੌਤ, 10 ਹੋਏ ਜ਼ਖਮੀ। ਲਖੀਮਪੁਰ ਖੀਰੀ ਵਿੱਚ ਕਾਵੜੀਆ ਦੇ ਟਰੈਕਟਰ ਟਰਾਲੀ ਨਾਲ ਟਰੱਕ ਦੀ ਹੋਈ ਟੱਕਰ, ਇੱਕ ਦੀ ਮੌਤ, 10 ਹੋਏ ਜ਼ਖਮੀ। ਬਿਹਾਰ ਦੇ ਜ਼ਿਲ੍ਹਾ ਗੋਪਾਲਗੰਜ ਵਿੱਚ ਠੇਕੇਦਾਰ ਦੀ ਕੁੱਟਮਾਰ ਨਾਲ ਨੌਜਵਾਨ ਦੀ ਮੌਤ, 10 ਦਿਨ ਪਹਿਲਾਂ ਹੀ ਹੋਇਆ ਸੀ ਵਿਆਹ। ਰੁੜਕੀ ਵਿਖੇ ਦੋਸਤ ਨਾਲ ਸੈਰ ਕਰਨ ਗਿਆ ਆਈਆਈਟੀ ਦਾ ਵਿਦਿਆਰਥੀ ਗੰਗ ਨਹਿਰ ਵਿੱਚ ਡੁੱਬਿਆ, ਦੂਸਰੇ ਦੀ ਬਚਾਈ ਗਈ ਜਾਨ। ਪੁਣੇ ਵਿੱਚ 57 ਸਾਲ ਬਾਅਦ 114 mm ਬਾਰਿਸ਼ ਹੋਈ ਰਿਕਾਰਡ, ਗੁਜਰਾਤ ਦੇ 10 ਜ਼ਿਲ੍ਹਿਆਂ ਵਿੱਚ ਆਇਆ ਹੜ੍ਹ, ਸੂਰਤ ਵਿੱਚ 1 ਲੱਖ ਲੋਕ ਹੋਏ ਪ੍ਰਭਾਵਿਤ। ਇੱਕ ਸਾਲ ਵਿੱਚ ਹਵਾਈ ਯਾਤਰਾ 20% ਹੋਈ ਮਹਿੰਗੀ, 16 ਹਵਾਈ ਅੱਡਿਆਂ ਨੇ ਡਿਵੈਲਪਮੈਂਟ ਫੀਸਾਂ ਵਿੱਚ 224% ਕੀਤਾ ਵਾਧਾ। ਪਹਾੜਾਂ ਵਿੱਚ ਮੀਂਹ ਕਾਰਨ ਨਦੀਆਂ ਦੇ ਵਿੱਚ ਆਇਆ ਹੜ੍ਹ, ਹਰਿਦੁਆਰ ਰਿਸ਼ੀਕੇਸ਼ 'ਚ ਅਲਰਟ ਜਾਰੀ, ਦੂਨ ਵਿੱਚ ਸਕੂਲ ਕਾਲਜ ਕੀਤੇ ਗਏ ਬੰਦ। ਨਵੀਂ ਮੁੰਬਈ ਵਿੱਚ 3 ਮੰਜ਼ਿਲਾ ਇਮਾਰਤ ਡਿੱਗੀ, 2 ਲੋਕਾਂ ਦੇ ਮਲਬੇ 'ਚ ਦੱਬੇ ਹੋਣ ਦਾ ਖਦਸ਼ਾ, ਸਵੇਰੇ 5 ਵਜੇ ਹੋਇਆ ਸੀ ਹਾਦਸਾ।
ਲੱਦਾਖ ਵਿੱਚ ਬਣੇਗੀ ਦੁਨੀਆ ਤੋਂ ਸਭ ਤੋਂ ਉੱਚੀ ਸੁਰੰਗ, ਲਗਭਗ 15,800 ਫੁੱਟ ਦੀ ਹੋਵੇਗੀ ਉਚਾਈ। ਪੈਰਿਸ ਓਲੰਪਿਕ ਦੀ ਸ਼ੁਰੂਆਤ ਸੀਨ ਨਦੀ ਤੇ ਰੰਗਾਰੰਗ ਪ੍ਰੋਗਰਾਮ ਵਿੱਚ ਲੇਡੀ ਗਾਗਾ ਨੇ ਕੀਤਾ ਪਰਫਾਰਮ। ਪੈਰਿਸ ਓਲੰਪਿਕ ਉਦਘਾਟਨੀ ਸਮਾਰੋਹ ਵਿੱਚ ਪੀਵੀ ਸਿੰਧੂ ਅਤੇ ਅੰਚਿਤਾ ਸ਼ਰਤ ਕਮਲ ਦੀ ਅਗਵਾਈ ਵਿੱਚ ਭਾਰਤੀ ਟੀਮ ਨੇ ਸਮਾਰੋਹ ਵਿੱਚ ਲਿਆ ਹਿੱਸਾ। ਪੈਰਿਸ ਓਲੰਪਿਕ ਵਿੱਚ ਹਰਿਆਣਾ ਦੇ ਸਭ ਤੋਂ ਵੱਧ ਐਥਲੀਟ, ਹਰਿਆਣਾ ਦੇ 24 ਤਾਂ ਪੰਜਾਬ ਦੇ 19 ਐਥਲੀਟ ਲੈਣਗੇ ਹਿੱਸਾ। ਓਲੰਪਿਕ ਤੋਂ ਪਹਿਲਾਂ ਫਰਾਂਸ ਦੇ ਰੇਲ ਨੈਟਵਰਕ ਤੇ ਹਮਲਾ, ਪੈਰਿਸ ਆਉਣ ਵਾਲੀਆਂ 3 ਰੇਲ ਲਾਈਨਾਂ ਤੇ ਅੱਗਜਣੀ ਅਤੇ ਭੰਨ ਤੋੜ ਦੀਆਂ ਘਟਨਾਵਾਂ। ਭਾਰਤ ਅਤੇ ਸ਼੍ਰੀਲੰਕਾ ਵਿਚਾਲੇ T20 series ਦਾ ਪਹਿਲਾ ਮੈਚ ਸ਼ਾਮ 7 ਵਜੇ ਪੱਲੇਕੇਲੇ ਸਟੇਡੀਅਮ ਵਿੱਚ ਖੇਡਿਆ ਜਾਵੇਗਾ ਮੁਕਾਬਲਾ। ਦੇਸ਼ ਅਤੇ ਦੁਨੀਆ ਦੀਆਂ ਖਬਰਾਂ ਦੇਖਣ ਲਈ ਇਸੇ ਤਰ੍ਹਾਂ ਜੁੜੇ ਰਹੋ Jagbani ਟੀਵੀ ਨਾਲ।